Ganpati car zone Ferozepur ਵਾਲਿਆਂ ਨੇ ਲਾਤਾ ਨਵੇਂ ਸਾਲ ਤੇ ਲੋਹੜੀ ਤੇ ਧਮਾਕਾ ਆਫਰ।
ਜਿਹੜਾ ਮੇਰਾ ਵੀਰ ਕਾਰ ਲੈਣ ਆਏਗਾ ਆਪਣੇ ਕੋਲੇ, ਉਹਨੂੰ ਆਪਾਂ ਟੈਂਕੀ ਫੁੱਲ ਦੇਵਾਂਗੇ, ਪੈਟਰੋਲ ਚਾਹੇ ਡੀਜ਼ਲ ਦੀ ਹੋਵੇ। ਤਾਂ ਮੇਰਾ ਵੀਰ ਲੋਹੜੀ ਤੱਕ ਕਾਰ ਲੈਣ ਆਊਗਾ, ਉਹਨੂੰ ਆਪਾਂ ਟਰਾਂਸਫਰ ਵੀ ਖਰਚਾ ਆਪਦੇ ਕੋਲੋਂ ਕਰਵਾ ਕੇ ਦੇਵਾਂਗੇ।
ਕੀ ਬਾਤ ਹੈ।
ਜਿਹੜਾ ਵੀਰ ਮੇਰਾ ਕਾਰ ਲੈਣ ਆਊਗਾ ਲੋਹੜੀ ਦੇ ਤਿਕਰ, ਲੋਹੜੀ ਬੰਪਰ ਤਿਕਰ, ਆਪਾਂ ਉਹਨੂੰ ਘੱਟ ਤੋਂ ਘੱਟ ਡਾਊਨ ਪੇਮੈਂਟ ਨਾਲ ਕਾਰ ਦੇਵਾਂਗੇ।
ਲੋਨ ਕਿੰਨੇ ਟਾਈਮ 'ਚ ਕਰਾ ਦੋਗੇ?
ਲੋਨ ਇੱਕ ਦਿਨ 'ਚ ਹੀ ਕਰਾ ਦੇਵਾਂਗੇ ਆਪਾਂ।
ਕਿੰਨੇ ਜੀ?
70,000 ਰੁਪਈਆ।
70,000 ਰੁਪਇਆ ਲੈ ਕੇ ਆਉਣਾ, ਉਹ ਵੀ ਏਡੀ ਵੱਡੀ ਗੱਡੀ ਵਾਸਤੇ। ਕੀ ਬਾਤ ਹੈ।
ਬਿਲਕੁਲ ਜੀ, ਬਿਲਕੁਲ।
ਠੀਕ ਹੈ,
40,000 ਰੁਪਏ ਲੈ ਕੇ ਆਓ, ਆਪਾਂ ਗੱਡੀ ਤੁਹਾਨੂੰ ਦੇ ਦੇਵਾਂਗੇ।
40,000 ਰੁਪਏ ਦੇ ਵਿੱਚ ਤੁਹਾਨੂੰ ਮਿਲਣ ਜਾ ਰਹੀ ਆ i10 grand ਨਿਓਸ 2022।
2022।
ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਆ ਗਏ ਆਪਾਂ Ganpati Car Zone Ferozepur. ਕੀ ਹਾਲ ਹੈ ਵੀਰੇ, ਕਾਇਮ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਸੁਣਾਓ, ਠੀਕ ਠਾਕ ਹੋ?
ਬਹੁਤ ਵਧੀਆ। ਨਵੇਂ ਸਾਲ ਤੇ ਫਿਰ ਐਤਕੀ ਆਫਰ ਲਾਤੇ, ਫੁੱਲ ਆਫਰ।
ਲਾਤੇ ਜੀ ਆਫਰ ਨਵੇਂ ਸਾਲ ਤੇ ਲੋਹੜੀ ਬੰਪਰ ਲਾਤਾ ਜੀ ਆਪਾਂ ਨਾਲ। ਹੋਰ ਹੋਰ ਇਕੱਠਾ ਹੀ ਕਰਤਾ ਜੀ, ਬਿਲਕੁਲ ਇਕੱਠਾ ਕਰਤਾ।
ਅੱਛਾ, ਨਵਾਂ ਸਾਲ ਤੇ ਲੋਹੜੀ ਬੰਪਰ ਇਕੱਠਾ ਹੀ ਕਰਤਾ। ਠੀਕ ਹੈ ਵੀਰੇ, ਤੇ ਬਾਕੀ ਆਪਾਂ ਗੱਲਾਂ ਬਾਤਾਂ ਕਰਦੇ ਰਹਾਂਗੇ। ਫਿਰ i20 ਤੋਂ ਸ਼ੁਰੂ ਕਰ ਦਿੰਦੇ ਆ।
ਬਿਲਕੁਲ ਜੀ, ਬਿਲਕੁਲ।
ਦਿਖਾ ਵੀਰੇ i20।
i20 ਜੀ 2015 ਮਾਡਲ ਹੈ ਜੀ, ਫਸਟ ਓਨਰ ਹੈ ਜੀ, 54,000 ਕਿਲੋਮੀਟਰ ਚੱਲੀ ਹੈ ਵਿਦ ਸਰਵਿਸ ਰਿਕਾਰਡ ਦੇ ਨਾਲ, ਫੁੱਲ ਬੀਮਾ, NCB insurance ਹੈ, ਨੋ ਕਲੇਮ ਬੋਨਸ।
ਠੀਕ ਹੈ, ਠੀਕ ਹੈ।
ਕਾਰ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਕਾਰ ਬਿਲਕੁਲ ਨਵੀਂ ਤੇ ਨਵੀਂ ਕੰਡੀਸ਼ਨ ਦੇ ਵਿੱਚ ਹੈ। ਤੁਸੀਂ ਅੰਦਰੋਂ ਇੰਟੀਰੀਅਰ ਦੀ ਚੈੱਕ ਕਰੋ, ਕਾਰ ਐਦਾਂ ਲੱਗੇਗੀ ਤੁਹਾਨੂੰ ਜਿਵੇਂ 21 22 ਮਾਡਲ ਕਾਰ ਹੁੰਦੀ ਹੈ।
ਅੰਦਰੋਂ ਕੰਡੀਸ਼ਨ ਤੁਹਾਨੂੰ ਠੀਕ ਹੈ ਵੀਰੇ, ਨਵੇਂ ਸੀਟ ਕਵਰ ਪਏ ਹੋਏ ਨੇ, ਇੰਟੀਰੀਅਰ ਬਿਲਕੁਲ ਠੀਕ ਹੈ।
ਸਾਡੇ ਕੋਲ ਅੱਜ ਹੀ ਕਾਰ ਆਈ ਹੈ, ਸਿਰਫ ਅਸੀਂ ਵਾਸ਼ ਹੀ ਕਰਵਾਈ ਅੱਜ, ਸਿੰਪਲ ਪਾਣੀ ਮਰਵਾ ਕੇ ਤੇ ਖਿਲਾਰੀ ਹੈ ਕਾਰ ਜੀ।
ਠੀਕ ਹੈ ਵੀਰੇ, ਤੇ ਹੁਣ ਰੇਟ ਦੱਸ ਦਿਓ ਗੱਡੀ ਦਾ।
ਰੇਟ ਆਪਾਂ ਕਾਰ ਦੇ ਦਾਂਗੇ 5,85,000 ਰੁਪਏ ਦੀ।
5,85,000 ਦੀ।
ਜਿਹੜਾ ਕਸਟਮਰ ਆਪਣੇ ਕੋਲ ਲੈਣ ਆਏਗਾ, ਆਪਾਂ ਨੂੰ ਟੈਂਕੀ ਫੁੱਲ ਕਰਕੇ ਦੇਵਾਂਗੇ, ਪਲੱਸ ਉਸ ਦੇ ਨਾਮ ਤੇ ਟਰਾਂਸਫਰ ਕਰਕੇ ਦੇਵਾਂਗੇ ਫ੍ਰੀ ਆਫ ਕਾਸਟ ਆਪਦੇ ਵੱਲੋਂ ਜੀ।
ਟਰਾਂਸਫਰ ਫ੍ਰੀ, ਨਵੇਂ ਸਾਲ ਦਾ ਲੋਹੜੀ ਦਾ ਧਮਾਕਾ।
ਹਾਂ, ਨਵੇਂ ਸਾਲ ਤੇ ਲੋਹੜੀ ਦਾ ਧਮਾਕਾ ਜੀ। ਹਾਂਜੀ,
ਠੀਕ ਹੈ, ਤੇ ਲੋਨ ਕਿੰਨੇ ਦਾ ਹੋ ਜੂ ਇਹਦੇ ਤੇ?
ਲੋਨ ਸਰ ਮੈਕਸਿਮਮ ਹੋ ਜਾਊਗਾ ਪੌਣੇ ਤੋਂ 4.75 ਦੇ ਵਿੱਚ, 5 ਦੇ ਵਿੱਚ ਵਿੱਚ।
4.75 ਦਾ, 4.5 ਤੋਂ 4.75 ਦਾ।
ਹਾਂਜੀ, ਬਿਲਕੁਲ ਬਿਲਕੁਲ ਜੀ।
ਤੁਸੀਂ ਐ ਮੰਨੋ ਵੀ 1 ਲੱਖ 5,000, 10,000।
ਲੱਖ ਕੁ ਰੁਪਏ ਡਾਊਨ ਪੇਮੈਂਟ ਮੰਨ ਕੇ ਚੱਲੋ ਜੀ, ਲੱਖ ਰੁਪਏ ਡਾਊਨ ਪੇਮੈਂਟ ਲੈ ਕੇ ਆਓ ਤਾਂ ਸਾਡੇ ਕੋਲ i20 ਲੈ ਜਾਓ, ਨਵਿਆਂ ਵਰਗੀ ਸ਼ੋਰੂਮ ਕਾਰ ਹੈ ਜੀ।
ਠੀਕ ਹੈ। ਠੀਕ ਹੈ ਵੀਰੇ। ਲੈ ਮਿੱਤਰਾ, ਇੱਧਰ ਦੀ ਘੁੰਮ ਕੇ ਆ ਜਾ, ਅੱਗੇ ਖੜੀ ਆ ਸਵਿਫਟ ਗੱਡੀ। ਪਹਿਲਾਂ ਤਾਂ ਇਹਦੇ ਅਲਾਏ ਟਾਇਰ ਚੈੱਕ ਕਰਾ, ਜ਼ਿਆਦਾ ਹੀ ਵੱਡੇ ਨਹੀਂ ਪਵਾ ਰੱਖੇ।
ਮੈਂ ਕਿਹਾ ਜੀ ਬਹੁਤ ਵਧੀਆ, 18 ਇੰਚੀ ਲਾਈਟ ਟਾਇਰ ਲੱਗੇ ਜੀ, ਬਿਲਕੁਲ ਨਵਾਂ, ਬਿਲਕੁਲ ਨਵੀਂ ਕਾਰ ਹੈ, ਸ਼ੋਰੂਮ ਕਾਰ ਹੈ, 21 ਮਾਡਲ, ZXI top model ਹੈ, ਪੁਸ਼ ਬਟਨ ਸਟਾਰਟ ਵਾਲੀ।
ਠੀਕ ਹੈ।
ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਨਵੀਂ ਕਾਰ ਹੈ ਜੀ, ਲੋਕਲ ਫਿਰੋਜ਼ਪੁਰ ਨੰਬਰ ਹੈ, ਪਹਿਲੇ ਨਾਮ ਦੀ ਕਾਰ ਹੈ, ਸੀਟ ਕਵਰ, 70 ਮੈਟ ਲਾਏ, ਟਾਇਰ ਐਕਸਟਰਾ ਜੀ।
ਠੀਕ ਆ। ਚੱਲੀ ਕਿੰਨੀ ਹੋਈ ਆ?
ਚੱਲੀ ਹੋਈ ਹੈ ਜੀ 52,000 ਕਿਲੋਮੀਟਰ।
52,000 ਚੱਲੀ ਆ। ਤੇ ਵੀਰੇ ਰੇਟ ਗੱਡੀ ਦਾ?
ਹਾਂਜੀ, ZXI ਹੈ, push button start, top end model ਹੈ ਜੀ।
ਕਾਰ ਆਪਾਂ ਦੇ ਦਾਂਗੇ 6.5 ਲੱਖ ਰੁਪਏ ਦੀ।
6.5 ਲੱਖ ਦੀ ਗੱਡੀ ਮਿਲ ਜੂ ਤੇ ਲੋਨ?
5.5 ਤੋਂ 5.75 ਲੱਖ ਰੁਪਏ ਲੋਨ ਕਰਾ ਦਾਂਗੇ ਜੀ।
5.5 ਤੋਂ 5.75 ਲੱਖ ਦਾ ਲੋਨ ਹੋ ਜਾਊਗਾ। ਬਾਕੀ
70 ਤੋਂ 75 ਹਜ਼ਾਰ ਰੁਪਏ ਆਪਣੇ ਕੋਲ ਡਾਊਨ ਪੇਮੈਂਟ ਲੈ ਕੇ ਆ ਸਕਦੇ ਹੋ ਤੁਸੀਂ ਤੇ ਆਪਣੀ ਕਾਰ ਸੁਪਨਿਆਂ ਦੀ ਤੁਸੀਂ ਲੈ ਕੇ ਜਾ ਸਕਦੇ ਜੀ।
ਬਹੁਤ ਸੋਹਣੀ ਤੇ ਨਵੀਂ ਕਾਰ ਆ। ਠੀਕ ਆ ਵੀਰੇ, ਤੇ ਅੱਗੇ ਆ ਗਈ ਇਨੋਵਾ ਕ੍ਰਿਸਟਾ।
ਹਾਂਜੀ ਬਾਈ।
ਇਹਦੇ ਬਾਰੇ ਦੱਸ ਦਿਓ ਬਾਈ।
ਇਨੋਵਾ ਕ੍ਰਿਸਟਾ ਜੀ, 2017 Z top model ਹੈ ਜੀ।
ਨੰਬਰ ਪੇਡ ਆ ਬਾਈ, ਚੈੱਕ ਕਰਾ ਦੇ।
ਨੰਬਰ ਪੇਡ ਹੈ, ਲੋਕਲ ਫਿਰੋਜ਼ਪੁਰ ਨੰਬਰ ਹੈ ਜੀ।
ਠੀਕ ਹੈ।
ਸੈਕਿੰਡ ਓਨਰ ਹੈ, 1,06,000 ਕਿਲੋਮੀਟਰ ਕਾਰ ਚੱਲੀ ਹੈ ਜੀ। ਤੁਸੀਂ ਕੁਛ ਨਹੀਂ ਕਰਾਉਣਾ, ਬੀਮਾ ਥਰਡ ਪਾਰਟੀ ਹੈ ਜੀ। ਕਾਰ ਤੁਹਾਨੂੰ ਦੇ ਦੇਵਾਂਗੇ ਆਪਾਂ 13 ਲੱਖ ਤੇ 70 ਹਜ਼ਾਰ ਰੁਪਏ ਦੀ।
13 ਲੱਖ 70 ਹਜ਼ਾਰ ਦੀ। ਮਾਡਲ ਕਿੰਨਾ ਕਿਹਾ?
17 Z top.
Innova Crysta Z top.
ਹਾਂਜੀ।
ਕੀ ਬਾਤ ਹੈ, 17 ਮਾਡਲ, ਰੇਟ ਬਈ ਬੜਾ ਘੱਟ ਜਿਹਾ ਨਹੀਂ ਲੱਗ ਰਿਹਾ?
ਮੈਂ ਕਿਹਾ ਜੀ ਬਿਲਕੁਲ ਜਾਇਜ਼ ਰੇਟ। ਤੁਹਾਨੂੰ ਪਤਾ ਅੱਗੇ ਵੀ ਆਪਾਂ 20 ਵੇਰੀਐਂਟ ਦਿੱਤਾ ਸੀ, ਤੁਹਾਡੀ ਵੀਡੀਓ ਵੇਖ ਕੇ ਆਪਣੇ ਬਠਿੰਡੇ ਤੋਂ ਸੱਜਣ ਆਏ ਸੀ ਤੇ ਆਪਾਂ 13.5 ਲੱਖ ਰੁਪਏ 20 ਵੇਰੀਐਂਟ ਦਾ ਪਾਇਆ ਸੀਗਾ।
ਨਹੀਂ, ਰੇਟ ਇੰਨਾ ਘੱਟ ਜਿਹਾ ਕਿਉਂ ਲੱਗ ਰਿਹਾ ਮੈਨੂੰ, ਵੀ ਕੋਈ ਗੜਬੜ ਤਾਂ ਨਹੀਂ?
ਜੈਨੂਇਨ ਮਾਰਜਨ, ਇੰਨਾ ਮਾਰਜਨ ਰੱਖਣਾ ਹੀ ਨਹੀਂ ਜੀ। ਸਿਰਫ ਕਮਿਸ਼ਨ ਬੇਸ ਤੇ ਹੀ ਆਪਾਂ ਕਾਰ ਦੇ ਦੇਣੀ ਹੈ ਜੀ।
ਆ ਤਾਂ ਬਾਈ ਸੱਚੀ ਮਤਲਬ ਐ ਮੰਨ ਲਓ ਵੀ ਤੁਸੀਂ ਨਵੇਂ ਸਾਲ ਦਾ ਤੋਹਫਾ ਹੀ ਹੈ।
ਤੋਹਫਾ ਬਿਲਕੁਲ ਜੀ, ਨਵੇਂ ਸਾਲ ਤੇ ਲੋਹੜੀ ਦਾ ਤੋਹਫਾ ਹੈ।
ਤੋਹਫਾ। ਤੇ ਬਾਈ ਜੀ, ਇਹਦਾ ਲੋਨ ਕਿੰਨਾ ਕੁ ਹੋ ਜੂ ਇਹਦੇ ਤੇ?
13 ਲੱਖ ਰੁਪਏ ਲੋਨ ਕਰਾ ਦੇ।
13 ਲੱਖ ਲੋਨ, ਡਾਊਨ ਪੇਮੈਂਟ ਫਿਰ 70,000 ਰੁਪਇਆ ਲੈ ਕੇ ਆਉਣਾ, ਉਹ ਵੀ ਐਡੀ ਵੱਡੀ ਗੱਡੀ ਬਾਹਰ।
70,000 ਰੁਪਈਆ। ਬਿਲਕੁਲ ਜੀ, ਬਿਲਕੁਲ।
ਕੀ ਬਾਤ ਹੈ। ਠੀਕ ਹੈ ਵੀਰੇ, ਅੱਗੇ ਬਾਈ ਦੋ i20 ਖੜੀਆਂ ਨੇ, ਪਹਿਲਾਂ ਆਪਾਂ ਇਹਦੇ ਬਾਰੇ ਦੱਸ ਦਈਏ।
ਇਹ i20 ਜੀ, 17 ਮਾਡਲ, ਮੈਗਨਾ ਆਪਸ਼ਨਲ, ਬਿਲਕੁਲ ਨੈਕਸਟ ਟੂ ਸ਼ੋਰੂਮ ਕਾਰ ਹੈ।
ਠੀਕ ਹੈ।
70,000 ਕਿਲੋਮੀਟਰ ਚੱਲੀ ਹੈ, ਫੁੱਲ ਬੀਮਾ ਹੈ ਜੀ। ਕਾਰ ਇੰਟੀਰੀਅਰ ਵਾਈਜ਼ ਚੈੱਕ ਕਰੋ, ਸੀਟ ਚੈੱਕ ਕਰੋ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਚ ਕਾਰ ਹੈ। ਸਟੱਪਣੀ ਅਨਯੂਜ਼ਡ ਹੈ ਹਜੇ ਤੱਕ ਕਾਰ ਦੀ।
ਠੀਕ ਹੈ।
ਕਾਰ ਦੇ ਦਾਂਗੇ ਆਪਾਂ ਇਹ ਵਾਲੀ 5 ਲੱਖ ਤੇ 65,000 ਦੀ, ਯੈਸ ਨੋ ਜੀ।
5 ਲੱਖ 65,000 ਦੀ।
ਵਿਦ ਟੈਂਕੀ ਆਪਾਂ ਫੁੱਲ ਕਰਕੇ ਦੇਵਾਂਗੇ, ਟਰਾਂਸਫਰ ਜਿਹੜੀ ਮਰਜ਼ੀ ਕਾਰ ਲੈ ਲਓ ਜੀ ਆਪਣੀ।
ਜਿਹੜੀ ਮਰਜ਼ੀ ਗੱਡੀ। ਜਿਹੜੀ ਮਰਜ਼ੀ ਕਾਰ ਲੈ ਲਓ, ਟੈਂਕੀ ਫੁੱਲ ਮਿਲੂ, ਟਰਾਂਸਫਰ ਫ੍ਰੀ।
ਲੋਹੜੀ ਤੱਕ ਆਪਾਂ ਨੂੰ ਆਫਰ ਹੈ ਜੀ ਇਹ।
ਠੀਕ ਹੈ।
ਹਾਂਜੀ।
ਤੇ ਲੋਨ ਇਹਦੇ ਤੇ 5 ਲੱਖ ਰੁਪਏ ਦਾ ਹੋ ਜਾਊਗਾ?
ਹੋ ਜਾਊਗਾ ਜੀ, 5 ਲੱਖ ਦਾ ਲੋਨ ਕਰਾ।
65,000 ਰੁਪਇਆ ਲਿਆਓ ਤੇ i20 ਚੱਕੋ। ਤੇ ਇੱਧਰ ਫੇਰ i20 ਆ ਗਈ।
ਇਹ i20 ਆ ਗਈ ਜੀ 2000 ਤੇ 19 ਮਾਡਲ ਜੀ।
2019 ਮਾਡਲ।
21,200 ਕਿਲੋਮੀਟਰ ਚੱਲੀ ਹੈ।
ਡੀਜ਼ਲ ਦੀ ਗੱਡੀ ਹੈ?
ਬਿਲਕੁਲ ਜੀ, ਡੀਜ਼ਲ ਦੀ, ਵਿਦ ਸਰਵਿਸ ਰਿਕਾਰਡ ਆ, ਨਾਲ ਦੇ ਟਾਇਰਾਂ ਤੇ ਹੈ, ਸਟੱਪਣੀ ਬੰਦ ਪਈ ਹੈ, ਫਸਟ ਓਨਰ ਆਰਮੀ ਪਰਸਨ ਦੀ ਕਾਰ ਹੈ ਜੀ।
ਟਾਇਰ ਨਾਲ ਦੇ ਨੇ?
ਨਾਲ ਦੇ ਟਾਇਰ।
ਮਾਰ ਕੇ ਚੈੱਕ ਕਰਾਉਂਗੇ?
ਮਾਰ ਕੇ ਜ਼ਰੂਰ ਚੈੱਕ ਕਰਾਵਾਂਗੇ। ਆ ਵੇਖੋ ਜੀ, ਤੁਸੀਂ ਮਾਰਕਾ ਚੈੱਕ ਕਰ ਸਕਦੇ ਜੇ, 19 ਵੇਖੋ ਜੀ। 19 ਮਾਡਲ ਮਾਰਕਾ ਜੀ, ਨਾਲ ਦੇ ਟਾਇਰ ਹੈ, ਸਟੱਪਣੀ ਬੰਦ ਪਈ ਹੈ ਜੀ।
19 ਮਾਡਲ, ਡੀਜ਼ਲ ਦੀ i20 sports optional.
Sports optional.
21,000 kilometre ਚੱਲਦੀ ਆ, ਨਾਲ ਦੇ ਟਾਇਰ।
ਨਾਲ ਦੇ ਟਾਇਰ, 21,200 ਚੱਲੀ ਹੈ।
ਅੱਗਿਓਂ ਦਿਖਾ ਗੱਡੀ ਯਾਰ।
ਕਾਰ ਤੁਸੀਂ ਪੂਰੇ ਪੰਜਾਬ ਚ ਲੱਭ ਲਓ, ਇਹੋ ਜੀ ਕਾਰ ਨਹੀਂ ਮਿਲੇਗੀ ਜੀ।
ਇੰਨੀ ਘੱਟ ਚੱਲੀ ਹੋਈ ਗੱਡੀ ਨਹੀਂ ਮਿਲਦੀ।
ਇੰਨੀ ਘੱਟ ਚੱਲੀ ਕਾਰ ਨਹੀਂ ਲੱਭਣੀ ਜੀ।
ਤੇ ਰੇਟ ਵੀਰੇ ਗੱਡੀ ਦਾ?
ਕਾਰ ਤੁਹਾਨੂੰ ਬੋਨਟ ਚੱਕ ਕੇ ਵੀ ਦਿਖਾ ਦਿੰਦਾ, ਤੁਸੀਂ ਕਾਰ ਵੇਖੋ ਕਿੰਨੀ ਨਵੀਂ ਹੈ ਜੀ।
ਦੇਖੋ ਜੀ।
ਬੈਟਰੀ ਜਮਾ ਨਵੀਂ ਆ।
ਬਿਲਕੁਲ ਨਵੀਂ ਜੀ, ਬਿਲਕੁਲ ਨਵੀਂ।
ਠੀਕ ਹੈ ਵੀਰੇ, ਤੇ ਰੇਟ ਦੱਸ ਦਿਓ।
ਇਹ ਕਾਰ ਆਪਾਂ ਦੇ ਦਾਂਗੇ 7,85,000 ਰੁਪਏ ਦੀ।
7,85,000 ਲੋਨ?
ਰੁਪਏ ਦੀ। ਲੋਨ ਕਰਾ ਦਾਂਗੇ ਤਾਂ 6.5 ਤੋਂ 6.75 ਲੱਖ ਰੁਪਈਆ।
6.5 ਤੋਂ 6.75 ਦਾ ਲੋਨ ਹੋ ਜਾਊਗਾ, ਛੋਟੀ ਜਿਹੀ ਡਾਊਨ ਪੇਮੈਂਟ ਲੈ ਕੇ ਆਉਣੀ।
ਬਿਲਕੁਲ, ਲੱਖ ਤੋਂ 1.25 ਲੱਖ ਦੇ ਵਿੱਚ ਡਾਊਨ ਪੇਮੈਂਟ ਦਿਓ ਤੇ ਬਾਕੀ ਕਾਰ ਤੁਹਾਨੂੰ ਦੇ ਦਾਂਗੇ ਜੀ।
ਠੀਕ ਹੈ ਵੀਰੇ, ਤੇ ਕਾਲੇ ਰੰਗ ਦੀ ਕਰੇਟਾ ਨੰਬਰ ਮਿਲਾ ਇਹਦਾ ਵੀ ਪੇਡ ਹੀ ਹੈ।
ਕਰੇਟਾ ਜੀ, ਬਿਲਕੁਲ ਜੀ, ਬਿਲਕੁਲ। ਇਹਦਾ ਵੀ ਪੇਡ।
ਐਤਕੀ ਗੱਡੀਆਂ ਸਾਰੀਆਂ ਪੇਡ ਨੰਬਰ ਵਾਲੀਆਂ ਚੱਕੀ ਫਿਰਦੇ ਹੋ।
ਪੇਡ ਨੰਬਰ ਜੀ, ਪੇਡ ਨੰਬਰ।
ਕੀ ਬਾਤ ਹੈ।
2023 ਮਾਡਲ ਹੈ ਜੀ, SX variant ਹੈ।
SX।
ਹਾਂਜੀ, ਪੈਨਾਰੋਮਿਕ ਸਨਰੂਫ, ਪੁਸ਼ ਬਟਨ ਸਟਾਰਟ।
ਠੀਕ ਹੈ।
ਕਾਰ ਚੱਲੀ ਹੈ 32,000 ਕਿਲੋਮੀਟਰ, 2023 ਮਾਡਲ ਹੈ ਜੀ।
23 ਮਾਡਲ, 32,000 ਚੱਲੀ ਹੈ।
ਹਾਂਜੀ।
ਵੱਡੇ ਸਨਰੂਫ ਵਾਲੀ ਗੱਡੀ।
ਵੱਡੇ ਸਨਰੂਫ, ਪੈਟਰੋਲ ਵੇਰੀਐਂਟ ਹੈ ਜੀ।
ਪੈਟਰੋਲ ਵੇਰੀਐਂਟ।
ਕਾਰ ਦਾ ਰੇਟ ਸੁਣੋਗੇ ਤੁਸੀਂ, ਇਹਦਾ ਵੀ ਹੈਰਾਨ ਹੋ ਜਾਓਗੇ।
ਅੱਛਾ, ਦੱਸੋ ਫਿਰ।
ਨਵੀਂ ਕਾਰ ਪੈਂਦੀ ਜੀ 18,40,000 ਰੁਪਏ ਦੀ, ਤੇ ਆਪਾਂ ਕਾਰ ਦੇ ਦਾਂਗੇ 13,75,000 ਰੁਪਏ ਦੀ।
13,75,000 ਦੀ, 2023 ਮਾਡਲ।
23 ਮਾਡਲ, 1.5 ਸਾਲ ਦੇ ਵਿੱਚ ਆਪਾਂ 5 ਲੱਖ ਦਾ ਡਿਸਕਾਊਂਟ ਕਰਵਾ ਦਿਆਂਗੇ।
ਕੀ ਬਾਤ ਹੈ। ਤੇ ਲੋਨ?
ਆਪਣੀ ਲੋਨ ਕਰਵਾ ਦਾਂਗੇ 12, 12.5, 13 ਲੱਖ ਰੁਪਏ ਦੇ ਵਿੱਚ ਵਿੱਚ ਜੀ।
ਲੱਖ ਤੋਂ ਥੱਲੇ ਥੱਲੇ?
ਲੱਖ ਤੋਂ ਡਾਊਨ ਪੇਮੈਂਟ ਥੱਲੇ ਥੱਲੇ ਦਿਓ, ਤੁਹਾਨੂੰ ਕਾਰ ਦੇ ਦਿਆਂਗੇ ਜੀ।
ਕੀ ਬਾਤ ਹੈ।
ਬਲੈਕ ਕਲਰ ਦੀ ਕਰੇਟਾ SX ਪੈਨਾਰੋਮਿਕ ਸਨਰੂਫ ਵਾਲੀ।
ਠੀਕ ਹੈ ਵੀਰੇ, ਤੇ ਅੱਗੇ ਜਿਹਨੇ ਬਲੈਕ ਨਹੀਂ ਲੈਣੀ ਬਈ, ਚਿੱਟੀ ਚਾਹੀਦੀ ਤਾਂ ਵਾਈਟ ਵੀ ਖੜੀ ਆ ਆਪਣੇ ਕੋਲ।
ਬਿਲਕੁਲ ਜੀ, ਵਾਈਟ ਵੀ ਖੜੀ ਹੈ ਜੀ।
ਨੰਬਰ ਮੇਲਾ ਦਾ ਇਹਦਾ ਵੀ ਪੇਡ ਆ।
ਇਹਦਾ ਵੀ ਪੇਡ ਹੈ ਜੀ, 5000 ਨੰਬਰ।
5000 ਪੇਡ ਨੰਬਰ ਦੀ, ਐਕਸਟਰਾ ਅਲਾਏ ਟਾਇਰ ਨੇ।
ਐਕਸਟਰਾ ਅਲਾਏ ਟਾਇਰ ਹੈ, ਵਿਦ ਐਕਸਟਰਾ ਇੰਟੀਰੀਅਰ ਹੈ। ਸਿਕੰਦ ਤੋਂ 1.5 ਤੋਂ 2 ਲੱਖ ਦੇ ਐਕਸਟਰਾ ਇੰਟੀਰੀਅਰ ਵਰਕ ਹੋਇਆ ਹੋਇਆ ਹੈ ਜੀ।
ਅੱਛਾ, ਅੰਦਰੋਂ ਦਿਖਾ ਦਿੰਦੇ ਆਪਾਂ, ਅੰਦਰੋਂ ਕੰਡੀਸ਼ਨ ਚੈੱਕ ਕਰੋ ਮਿੱਤਰੋ।
ਕਰੇਟਾ ਦਾ ਆਪਣੇ ਕੋਲ ਸਟਾਕ ਤੱਕ ਨੀਅਰ ਅਬਾਊਟ 10 ਕਰੇਟਾ ਹੈ ਜੀ।
ਠੀਕ ਹੈ।
ਆਪਾਂ ਡਿਸਪਲੇ ਇੱਥੇ ਨਹੀਂ ਕਰਦੇ ਸਾਰੀਆਂ। ਜਿਹੜੀ ਮਰਜ਼ੀ ਕਰੇਟਾ, 15 model, 16 model, 17 model, 18 model, 19 model, 20 model ਚ 5 ਕਰੇਟਾ ਆਪਣੇ ਕੋਲ ਜੀ।
ਮਤਲਬ ਕਰੇਟਾ ਦਾ ਫੁੱਲ ਸਟਾਕ ਹੀ ਰੱਖਿਆ।
ਫੁੱਲ ਸਟਾਕ ਹੈ ਜੀ, 10 11 ਕਰੇਟਾ ਜੀ ਆਪਣੇ।
ਠੀਕ ਹੈ, ਇਹਦੇ ਬਾਰੇ ਦੱਸੋ, 87,000 ਚੱਲੀ ਹੈ।
ਇਹ ਦੇ ਦਾਂਗੇ ਆਪਾਂ ਜੀ 11,90,000 ਰੁਪਏ ਦੀ।
2020 ਮਾਡਲ, ਡੀਜ਼ਲ ਦੀ ਕਰੇਟਾ।
ਡੀਜ਼ਲ ਦੀ S variant ਜੀ।
ਫਸਟ ਓਨਰ ਹੈ?
ਫਸਟ ਓਨਰ ਜੀ।
87,000 ਚੱਲੀ ਹੈ।
87,000 ਚੱਲੀ ਹੈ ਜੀ।
ਕਿੰਨੇ ਦੀ ਦੇ ਦਾਂਗੇ?
11,90,000 ਰੁਪਏ।
1190 ਦੀ। ਲੋਨ?
ਬਿਲਕੁਲ ਜੀ, 90,000 ਰੁਪਏ ਲਿਆਓ, ਬਾਕੀ ਲੋਨ ਕਰਾ ਦਾਂਗੇ।
ਕੀ ਬਾਤ, ਅੱਜ ਦਾ ਪਟਾਕੇ ਹੀ ਪਾਈ ਜਾਂਦੇ ਹੋ ਨਵੇਂ ਸਾਲ ਵਾਲੇ।
ਬਿਲਕੁਲ, ਨਵੇਂ ਸਾਲ ਤੇ ਲੋਹੜੀ ਤੇ ਆਪਾਂ ਪੂਰਾ ਧਮਾਕਾ ਪਾਣਾ ਜੀ।
ਫੱਟੇ ਚੱਕ ਰੱਖੇ ਨੇ ਪੂਰੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਬਾਈ, ਤੇ ਅੱਗੇ ਆ ਗਈ
ਸਕਾਰਪੀਓ ਜੀ, ਸਕਾਰਪੀਓ 2016 ਰਜਿਸਟਰਡ 17 ਜੀ।
ਠੀਕ ਹੈ।
85,000 ਕਿਲੋਮੀਟਰ ਕਾਰ ਚੱਲੀ ਹੈ ਜੀ, ਜਮਨ ਲਾਈਟ ਟਾਇਰ ਨਵੇਂ ਥਾਰ ਵਾਲੇ ਲੱਗੇ ਹੈ ਜੀ, ਬੀਮਾ ਫੁੱਲ ਹੈ, ਸੈਕਿੰਡ ਓਨਰ ਹੈ, ਫਿਰੋਜ਼ਪੁਰ ਦਾ ਨੰਬਰ ਹੈ ਜੀ।
ਠੀਕ ਹੈ।
ਕਾਰ ਆਪਾਂ ਦੇ ਦਾਂਗੇ ਜੀ ਇਹ 10,75,000 ਰੁਪਏ ਦੀ।
10,75,000 ਦੀ। ਵੇਰੀਐਂਟ ਵੇਰੀਐਂਟ ਕਿਹੜਾ?
ਵਿੱਚ ਆਪਾਂ ਟੈਂਕੀ ਫੁੱਲ ਵਿਦ ਟਰਾਂਸਫਰ ਆਪਾਂ ਕਰਾ ਕੇ ਦੇਵਾਂਗੇ ਜੀ।
ਵੇਰੀਐਂਟ ਕਿਹੜਾ?
ਇਹ S10 ਜੀ, ਟੌਪ।
S10 top variant, ਠੀਕ ਹੈ।
16 ਮੈਨੂਫੈਕਚਰਡ ਹੈ, ਪਰਚੇਜ਼ਿੰਗ 17 ਚ ਹੋਈ ਹੋਈ ਹੈ ਜੀ।
16/17।
16/17 ਜੀ।
ਠੀਕ ਆ ਬਾਈ, ਛੋਟੀ ਜਿਹੀ ਡਾਊਨ ਪੇਮੈਂਟ ਤੇ ਇਹ ਵੀ ਗੱਡੀ ਲੈ ਆ ਸਕਦੇ।
ਬਿਲਕੁਲ ਜੀ, ਬਿਲਕੁਲ।
ਠੀਕ ਆ ਵੀਰੇ, ਅੱਗੇ ਆ ਗਈ ਸਿਆਜ।
ਸਿਆਜ ਵੇਖੋ ਜੀ, 2014 ਰਜਿਸਟਰਡ 16 ਜੀ।
2000
14 ਰਜਿਸਟਰਡ 16।
14/16।
14/16 ਜੀ।
ਠੀਕ ਹੈ।
ਕਾਰ ਤੁਸੀਂ ਲੁੱਕ ਵਾਈਜ਼ ਵੇਖੋ, ਸਾਰੀ ਓਰੀਜਨਲ ਕਾਰ ਹੈ।
ਠੀਕ ਹੈ ਵੀਰੇ।
ਠੀਕ ਹੈ ਜੀ, ਕਾਰ ਬਿਲਕੁਲ ਨਵੀਂ ਹੈ। ਕਾਰ ਤੁਸੀਂ ਇੰਟੀਰੀਅਰ ਦੀ ਚੈੱਕ ਕਰ ਸਕਦੇ ਹੋ, ਬਿਲਕੁਲ ਨਵੀਂ ਕਾਰ ਹੈ।
ਬਿਲਕੁਲ।
ਹਾਂਜੀ।
ਚੱਲੀ ਕਿੰਨੀ ਆ?
1,03,000 ਚੱਲੀ ਹੈ ਜੀ।
ਰਿਕਾਰਡ ਵਾਲੀ।
ਸੈਕਿੰਡ ਓਨਰ, ਰਿਕਾਰਡ ਨਾਲ ਚੱਲੀ ਹੈ ਜਿੰਨੀ ਚੱਲੀ ਹੈ।
ਠੀਕ ਹੈ ਬਾਈ।
ਹਾਂਜੀ।
ਤੇ ਰੇਟ ਗੱਡੀ ਦਾ?
ਇਹ ਕਾਰ ਦੇ ਦਾਂਗੇ ਆਪਾਂ 4,90,000 ਰੁਪਏ ਦੀ।
4,90,000 ਦੀ, 14/16।
14/16 ਜੀ।
ਠੀਕ ਹੈ।
VDI ਹੈ ਕਾਰ।
VDI।
ਹਾਂਜੀ, ਡੀਜ਼ਲ ਦੀ।
ਡੀਜ਼ਲ ਦੀ ਗੱਡੀ ਆ, ਐਵਰੇਜ ਬਹੁਤ ਆ ਗੱਡੀ ਦੀ।
ਬਿਲਕੁਲ ਜੀ ਬਿਲਕੁਲ। 4 ਲੱਖ ਰੁਪਏ ਦੇ ਲੋਨ ਕਰਾ ਦਾਂਗੇ ਜੀ ਆਪਾਂ।
4 ਲੱਖ ਦਾ ਲੋਨ ਹੋਈ, ਡਾਊਨ ਪੇਮੈਂਟ
90,000। 90,000 ਦੇ ਵਿੱਚ ਤੁਹਾਨੂੰ ਟੈਂਕੀ ਫੁੱਲ ਦੇਵਾਂਗੇ।
ਟੈਂਕੀ ਫੁੱਲ,
ਟਰਾਂਸਫਰ ਖਰਚਾ ਅਸੀਂ ਦੇਵਾਂਗੇ।
ਕੀ ਬਾਤ ਹੈ, ਬਸ ਸਿਰਫ 490 ਹੀ ਦੇਣਾ ਤੁਸੀਂ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਬਾਈ।
490 ਦੇਣਾ।
ਤੇ i10 grand?
ਇਹ i10 grand ਨਿਓਸ ਹੈ ਜੀ, 2022 ਦਸੰਬਰ ਮਹੀਨੇ ਦੀ ਕਾਰ ਹੈ।
ਠੀਕ ਹੈ।
32,000 ਕਿਲੋਮੀਟਰ ਚੱਲੀ ਹੈ ਜੀ, ਫਸਟ ਓਨਰ ਹੈ, ਬਿਲਕੁਲ ਬ੍ਰਾਂਡ ਨਿਊ ਕਾਰ ਹੈ ਜੀ।
ਠੀਕ ਹੈ ਵੀਰੇ।
ਇਹ ਕਾਰ ਦੇ ਦਾਂਗੇ ਆਪਾਂ 5,90,000 ਰੁਪਏ ਦੀ ਜੀ।
5,90,000 ਚ 32,000 ਚੱਲੀ i10 grand ਨਿਓਸ।
ਨਿਓਸ, 5.5 ਲੱਖ ਰੁਪਏ ਦਾ ਲੋਨ ਕਰਾ ਦਾਂਗੇ, 40,000 ਰੁਪਏ ਲੈ ਕੇ ਆਓ, ਆਪਾਂ ਗੱਡੀ ਤੁਹਾਨੂੰ ਦੇ ਦਿਆਂਗੇ।
40,000 ਰੁਪਏ ਦੇ ਵਿੱਚ ਤੁਹਾਨੂੰ ਮਿਲਣ ਜਾ ਰਹੀ ਆ i10 grand ਨਿਓਸ 2022।
2022 ਦਸੰਬਰ ਮਹੀਨੇ ਦੀ।
ਕੀ ਬਾਤ
ਫਿਰ ਇਹਦੇ ਚ ਵੀ ਆਪਾਂ ਟੈਂਕੀ ਫੁੱਲ ਦੇਾਂਗੇ, ਟਰਾਂਸਫਰ ਖਰਚਾ ਹੀ ਆਪਦੇ ਕੋਲੋਂ ਦੇਾਂਗੇ।
ਠੀਕ ਆ ਬਾਈ। ਅੱਗੇ ਆ ਗਈ Honda City।
Honda City ਆ ਗਈ, 2015 ਮਾਡਲ ਹੈ ਜੀ, VX ਹੈ, ਸਨਰੂਫ ਵਾਲੀ।
ਠੀਕ ਹੈ।
ਬ੍ਰਾਂਡ ਨਿਊ ਕਾਰ ਹੈ, ਆਲ ਓਰੀਜਨਲ ਹੈ, ਓਨਰ ਸੈਕਿੰਡ ਹੈ, 72,000 ਕਿਲੋਮੀਟਰ ਚੱਲੀ ਹੈ, ਫੁੱਲ ਬੀਮਾ, NCB, tyre ਨਵੇਂ, ਸਟੱਪਣੀ ਨਾਲ ਦੀ।
ਠੀਕ ਹੈ।
ਕਿੰਨੇ ਦੀ ਕਾਰ ਦੇ ਦਈਏ, ਤੁਸੀਂ ਦੱਸੋ ਜਸ ਭਾਜੀ?
ਤੁਸੀਂ ਇਹ ਦੱਸ ਦਿਓ ਵੀਰੇ।
5,65,000 ਰੁਪਏ ਦੀ ਕਾਰ ਦੇ ਦਿਆਂਗੇ।
5,65,000 ਦੀ।
75,000 ਡਾਊਨ ਪੇਮੈਂਟ ਲਿਆਓ, ਬਾਕੀ ਲੋਨ।
ਮਾਨਤਾਨ ਹੋ ਜੂ ਵਿੱਚੋਂ?
ਕਰ ਦਿਆਂਗੇ, ਬਸ ਤੁਹਾਡੀ ਵੀਡੀਓ ਵੇਖ ਕੇ ਆਏ ਸਾਡੇ ਕੋਲ ਕਸਟਮਰ ਬਹੁਤ ਆਉਂਦੇ ਨੇ, ਆਪਾਂ ਮਾਨਤਾਨ ਜ਼ਰੂਰ ਕਰੀਦਾ।
ਠੀਕ ਹੈ। ਬਾਈ ਮਾਨਤਾਨ ਬਾਈ ਜ਼ਰੂਰ ਕਰੂਗਾ ਜਿਹੜਾ ਆਪਣੀ ਵੀਡੀਓ ਦੇਖ ਕੇ ਬੰਦਾ ਆਊਗਾ। 5,65,000 ਦੀ।
ਬਿਲਕੁਲ ਜੀ ਬਿਲਕੁਲ।
65,000 ਦੇ ਕੇ।
65,000 ਦੇ ਦਿਓ, ਬਾਕੀ
65,000 ਦੋ ਤੇ Honda City ਲੈ ਕੇ ਜਾਓ।
ਬਿਲਕੁਲ ਜੀ ਬਿਲਕੁਲ।
2015 ਮਾਡਲ।
ਫਿਰ ਟੈਂਕੀ ਫੁੱਲ ਦਿਆਂਗੇ ਆਪਾਂ।
ਟੈਂਕੀ ਫੁੱਲ ਤੇ ਆਰਸੀ ਟ੍ਰਾਂਸਫਰ ਫ੍ਰੀ।
ਟ੍ਰਾਂਸਫਰ ਖਰਚਾ
ਠੀਕ ਹੈ ਬਾਈ। ਤੇ ਅੱਗੇ ਆ ਗਈ
ਇਹ ਦੋ Swift Dzire 2012 model, first owner, petrol ਦੀ, VXI।
ਠੀਕ ਹੈ।
ਬਹੁਤ ਰੇਅਰ ਮਿਲਦੀ 12 13 ਮਾਡਲ ਪੈਟਰੋਲ ਲੈਣ ਜਾਓ, ਕਸਟਮਰ ਬਹੁਤ ਇੱਛੁਕ ਹੁੰਦੇ, ਪੈਟਰੋਲ ਮੰਗਦੇ ਸਾਡੇ ਕੋਲ ਆ ਕੇ, ਪਰ ਪੈਟਰੋਲ ਵਰਜ਼ਨ ਮਿਲਦਾ ਨਹੀਂ, ਕਾਰ ਡੀਜ਼ਲ ਮਿਲਦੀਆਂ ਨੇ।
ਠੀਕ ਹੈ ਵੀਰੇ।
66,000 ਕਿਲੋਮੀਟਰ ਗੱਡੀ ਚੱਲੀ ਹੈ, ਕਾਰ ਦੀ ਕੰਡੀਸ਼ਨ ਚੈੱਕ ਕਰੋ।
ਹਾਂ, ਕੰਡੀਸ਼ਨ ਵਾਈਜ਼ ਬਹੁਤ ਨਵੀਂ ਗੱਡੀ।
17 18 ਮਾਡਲ ਵਾਲੀ ਕੰਡੀਸ਼ਨ ਹੈ ਜੀ ਕਾਰ ਦੀ, 66,000 ਚੱਲੀ, ਫਸਟ ਓਨਰ ਹੈ ਕਾਰ।
ਸੀਟ ਕਵਰ ਜਮਾ ਨਵੇਂ।
ਬਿਲਕੁਲ ਨਵੇਂ ਹੈ ਜੀ, ਡਿਸਪਲੇ ਚੈੱਕ ਕਰੋ, ਟੱਚ ਮਿਊਜ਼ਿਕ ਸਿਸਟਮ ਲੱਗਾ ਹੋਇਆ, ਕਾਰ ਬਿਲਕੁਲ ਨਵੀਂ ਹੈ।
ਤੇ
ਕਾਰ ਦੇ ਦਾਂਗੇ ਆਪਾਂ 3,45,000 ਰੁਪਏ ਦੀ।
3,45,000 ਦੀ।
70 ਤੋਂ 75,000 ਡਾਊਨ ਪੇਮੈਂਟ ਲੈ ਕੇ ਆਓ, ਬਾਕੀ ਆਪਾਂ ਲੋਨ ਕਰ ਦਿਆਂਗੇ।
ਪਟਾਕੇ ਹੀ ਪਾ ਰੱਖੇ ਨੇ ਹੈ।
ਮੈਂ ਕਹਿੰਦਾ ਪਟਾਕੇ ਯਾਰ ਕੀ ਪਾ ਦੇਣੇ ਜੀ ਲੋਹੜੀ ਤੇ ਤੇ ਨਵੇਂ ਸਾਲ ਤੇ।
ਠੀਕ ਹੈ। ਅੱਗੇ ਆ ਗਈ ਸਲੇਰੀਓ।
ਸਲੈਰੀਓ 2022 ਮਾਡਲ ਹੈ, ZXI top, ਚੱਲੀ ਸਿਰਫ 13,000 ਹੀ ਕਿਲੋਮੀਟਰ ਹੈ।
ਸਿਰਫ 13,000।
ਬਿਲਕੁਲ 13,000 ਕਿਲੋਮੀਟਰ ਚੱਲੀ ਹੈ ਜੀ।
Owner first.
Owner first ਹੈ ਜੀ, PB 8 Jalandhar ਦਾ ਨੰਬਰ ਹੈ ਜੀ, ਸਟੱਪਨੀ ਅਨਯੂਜ਼ਡ, ਨਾਲ ਦੇ ਟਾਇਰ, 13,000 ਚੱਲੀ, ਸੀਟ ਕਵਰ, ਮੈਟਿੰਗ ਹਰ ਚੀਜ਼ ਹੋਈ ਹੋਈ ਹੈ ਜੀ ਅੰਦਰ।
ਠੀਕ ਹੈ ਜੀ।
ਕਸਟਮਰ ਨੇ ਕੁਝ ਨਹੀਂ ਕਰਵਾਉਣਾ।
ਤੇ ਰੇਟ ਗੱਡੀ ਦਾ?
ਦੇ ਦਾਂਗੇ ਜੀ 5,40,000 ਰੁਪਏ ਦੀ।
5,40,000 ਦੇ ਵਿੱਚ ਸਲੇਰੀਓ 2022 ਮਾਡਲ।
50,000 ਰੁਪਏ ਡਾਊਨ ਪੇਮੈਂਟ ਦਿਓ, ਬਾਕੀ ਕਾਰ ਤੁਹਾਨੂੰ ਦੇ ਦਾਂਗੇ ਜੀ।
ਅੱਗੇ ਆ ਗਈ ਸਵਿਫਟ VDI, ਕਿੰਨੇ ਮਾਡਲ ਹੈ ਵੀਰੇ?
2015 ਮਾਡਲ ਹੈ, ਫਸਟ ਓਨਰ ਕਾਰ ਹੈ ਜੀ, 70 75,000 ਚੱਲੀ ਹੈ। ਕਾਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਆਲ ਓਰੀਜਨਲ ਕਾਰ ਹੈ ਜੀ, ਪਹਿਲੇ ਨਾਮ ਦੀ ਹੈ, ਅਲਾਏ ਟਾਇਰ ਜਮਾ ਨਵੇਂ ਲੱਗੇ ਆ।
ਠੀਕ ਹੈ।
ਫਰੰਟ ਗਲਾਸ ਸਟਿੱਕਰ ਵੀ ਨਾਲ ਦਾ।
ਠੀਕ ਹੈ।
ਰਜਿਸਟਰਡ 16।
15/16।
15/16 ਜੀ।
ਅੰਦਰੋਂ ਕੰਡੀਸ਼ਨ ਚੈੱਕ ਕਰਾ ਮਿੱਤਰਾ।
ਸੀਟ ਕਵਰ, ਅਲਾਏ, ਹਰ ਚੀਜ਼ ਨਵੀਂ ਹੈ ਜੀ।
ਠੀਕ ਹੈ ਬਾਈ, ਤੇ ਰੇਟ?
ਕਾਰ ਆਪਾਂ ਦੇ ਦਾਂਗੇ 5.25 ਲੱਖ ਰੁਪਏ ਦੀ।
5.25 ਲੱਖ ਦੀ।
4.25 ਲੱਖ ਰੁਪਏ ਦਾ ਆਪਾਂ ਲੋਨ ਕਰਾ ਦੇਵਾਂਗੇ ਜੀ। ਲੱਖ ਰੁਪਏ ਡਾਊਨ ਪੇਮੈਂਟ ਲੈ ਕੇ ਆਓ ਤੇ ਕਾਰ ਲੈ ਜਾਓ।
1 ਲੱਖ ਰੁਪਏ ਲਿਆਓ ਤੇ ਸਵਿਫਟ 2015/16 VDI diesel ਦੀ।
ਬਿਲਕੁਲ ਜੀ। VDI diesel ਦੀ ਜੀ।
ਲੈ ਜਾਓ ਮਿੱਤਰੋ। ਕੀ ਫੋਰਡ ਦੀ ਇਕੋ ਸਪੋਰਟ ਕਾਰ, ਪੇਡ ਨੰਬਰ ਵਾਲੀ, ਦੱਸੋ ਵੀਰੇ।
2013 ਮਾਡਲ ਹੈ ਜੀ। ਟ੍ਰੈਂਡ ਪਲੱਸ ਵੇਰੀਐਂਟ ਹੈ।
ਠੀਕ ਹੈ।
ਆਲ ਓਰੀਜਨਲ ਕਾਰ ਹੈ ਜੀ। 60 ਤੋਂ 70 ਹਜ਼ਾਰ ਦੇ ਵਿੱਚ ਵਿੱਚ ਚੱਲੀ ਹੈ ਕਾਰ। ਅਲਾਏ ਟਾਇਰ ਲੱਗਿਆ ਸੈੱਟ ਜੀ, ਕਾਰ ਬਹੁਤ ਨਵੀਂ ਹੈ। ਕਾਰ ਆਪਾਂ ਦੇ ਦਿਆਂਗੇ ਜਸ ਵੀਰੇ ਸਿਰਫ 2,80,000 ਰੁਪਏ ਦੀ।
2,80,000 ਦੀ 13 ਮਾਡਲ ਇਕੋ ਸਪੋਰਟ।
13 ਮਾਡਲ। ਤੁਸੀਂ ਅਲਟੋ ਲੈਣ ਜਾਓਗੇ, 13 ਮਾਡਲ 2.5 ਲੱਖ ਰੁਪਏ ਦੀ ਆਲਟੋ ਮਿਲਦੀ ਹੈ ਤੇ ਆਪਾਂ ਇਕੋ ਸਪੋਰਟ ਦੇ ਦਾਂਗੇ ਉਹਨੂੰ।
ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਮਿੱਤਰੋ, ਜਮਾ ਸਾਫ ਸੁਥਰੀ ਆ।
ਬਿਲਕੁਲ ਸਾਫ ਸੁਥਰੀ ਕਾਰ ਆ। 80,000 ਰੁਪਏ ਡਾਊਨ ਪੇਮੈਂਟ ਲੈ ਕੇ ਆਓ, ਬਾਕੀ ਆਪਾਂ 2 ਲੱਖ ਦਾ ਲੋਨ ਕਰਾ ਦਾਂਗੇ।
80,000 ਰੁਪਏ ਡਾਊਨ ਪੇਮੈਂਟ ਲਿਆਓ, ਬਾਕੀ ਸਾਰੇ ਦਾ ਸਾਰਾ ਲੋਨ ਹੋ ਜਾਊਗਾ।
ਬਿਲਕੁਲ ਜੀ, ਬਿਲਕੁਲ।
Ganpati car zone Ferozepur ਸ਼ਹਿਰ ਖੜੇ ਆ, ਸਕਰੀਨ ਤੇ ਨੰਬਰ ਚੱਲਦਾ ਮਿੱਤਰੋ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਠੀਕ ਹੈ ਨਾ ਵੀਰੇ?
ਬਿਲਕੁਲ ਜੀ, ਬਿਲਕੁਲ। ਸਤਿ ਸ੍ਰੀ ਅਕਾਲ ਜੀ।